ਕਹਿੰਦੇ ਸ਼ਮੀਰਿਆ ਉਰੇਆ ਦੱਸ ਕੀ ਚਾਹੀਦਾ ਹੈ ਕਿ ਨਾ ਮਹਾਰਾਜ ਜਨਮ ਮਰਨ ਤੋਂ ਮੁਕਤੀ ਦੇ ਦਿਓ ਬਸ ਹੋਰ ਨਹੀਂ ਕੁਛ ਮੰਗਣਾ ਨਾ ਪਰਿਵਾਰ ਲਈ ਮੰਗਣਾ ਨਾ ਬੱਚਿਆਂ ਲਈ ਨਾ ਭਰਾਵਾਂ ਲਈ ਨਾ ਕਿਸੇ ਭਤੀਜਿਆਂ ਲਈ ਮਾਰਾ ਮੈਨੂੰ ਮੁਕਤੀ ਦੇ ਦਿਓ ਬਸ ਮੈਨੂੰ ਜਨਮ ਮਰਨ ਤੋਂ ਮੁਕਤ ਕਰੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਸ਼ਮੀਰਿਆ ਐਦਾਂ ਥੋੜੀ ਮੁਕਤੀ ਮਿਲਦੀ ਹੈ ਜਿਹੜੇ ਤੇਰੇ ਧਰਮ ਖੜੇ ਨੇ ਉਹ ਕੌਣ ਭੋਕੇ ਕਹਿੰਦਾ ਮਹਾਰਾਜ ਕਰਮ ਕਹਿੰਦੇ ਸ਼ਮੀਰਿਆ ਤੇਰੇ 14 ਜਨਮ ਅਜੇ ਧਰਤੀ ਤੇ ਹੋਰ ਹੋਣੇ ਨੇ ਤੂੰ ਇਦਾਂ ਦੇ ਕਰਮ ਕੀਤੇ ਨੇ ਰਾਜ ਭਾਗ ਵਿੱਚ 14 ਜਨਮ ਤੇਰੇ ਹੋਂ ਗਿਸਤ ਇੱਕ ਜਨਮ ਤੇਰਾ ਸੱਪ ਦਾ ਹੋਣਾ ਹੈ ਇੱਕ ਜਨਮ ਤੇਰਾ ਇੱਲ ਦਾ ਹੋਣਾ ਹੈ ਰਜ ਰਜ ਮਾਸ ਖਾਈ ਜੰਨਤ ਦਾ ਇੱਕ ਜਨਮ ਤੇਰਾ ਬਹੁਤ ਗਰੀਬੀ ਚ ਹੋਣਾ ਹੈ ਉਦੋਂ ਤੇਤੋਂ ਨਾਮ ਜਪਿਆ ਜਾਣਾ ਹੈ ਫਿਰ ਭਗਤੀ ਹੋਣੀ ਫਿਰ ਮੁਕਤੀ ਦੀ ਕਹਾਣੀ ਚੱਲਣੀ ਹੈ ਕਹਿੰਦੇ 14 ਜਨਮ ਪੈ ਤੇਰੇ ਧਰਤੀ ਤੇ ਇਹ ਤੈਨੂੰ ਲੈਣੇ ਪੈਣਗੇ ਜੀਵ ਜੰਤੂਆਂ ਦੇ 14 ਜਨਮ ਭੋਗ ਫਿਰ ਇੱਕ ਜਨਮ ਗਰੀਬੀ ਚ ਹੋਏਗਾ ਉਦੋਂ ਭਗਤੀ ਕਰੀ ਉਦੋਂ ਮੁਕਤ ਹੋ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਸਿਰ ਰੱਖ ਕੇ ਰੋ ਪਿਆ ਕਹਿੰਦਾ ਮਹਾਰਾਜ ਸਮਰੱਥ ਗੁਰੂ ਸਾਹਮਣੇ ਹੋਵੇ ਤੇ ਫਿਰ 14 ਜਨਮ ਭੋਗਣੇ ਪੈਣ। ਮਹਾਰਾਜ ਆਪੇ ਹੀ ਤਾਂ ਕਹਿੰਦੇ ਹੋ ਮਹਾਰਾਜ ਤੁਸੀਂ ਮੁਕਤ ਕਰਨ ਵਾਲੇ ਹੋ ਐਸੇ ਗੁਰ ਕੋ ਬਲ ਬਲ ਜਈਏ। ਆਪ ਮੁਕਤ ਮਹਾਰਾਜ ਮਹਾਰਾਜ ਰੋਜ ਸੁਣਨੇ ਆ ਫਿਰ ਇਸੇ ਜਨਮ ਚ ਮੁਕਤ ਕਰੋ ਕਹਿੰਦੇ ਸ਼ਮੀਰਿਆ ਫਿਰ ਇੱਕ ਬਚਨ ਮੰਨ ਲੈ ਕਹਿੰਦੇ ਮਹਾਰਾਜ ਹੁਕਮ ਕਰੋ ਉਹ ਸੁਣੇ ਉਹ ਤਿਆਰ ਪਾਛਿਆ ਕਰੇ ਸ਼ਮੀਰਿਆ ਇੱਕ ਬਚਨ ਮੰਨ ਲੈ ਫਿਰ ਕਹਿੰਦੇ ਮਹਾਰਾਜ ਹੁਕਮ ਕਰੋ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਸ਼ਮੀਰਿਆ ਹੁਣ ਘਰ ਜਾ ਕੇ ਸਲਾਹ ਨਾ ਕਰੀ ਫਿਰ ਕਿਸੇ ਨਾਲ ਨਾ ਭਰਾਵਾਂ ਬਾਰੇ ਸੋਚੀ ਨਾ ਆਪਣੇ ਘਰ ਪਰਿਵਾਰ ਬੱਚਿਆਂ ਘਰ ਵਾਲੀ ਬਾਰੇ ਸੋਚੀ ਮਿੱਖਾ ਉੱਥੇ ਆਪੋ ਆਪਣੇ ਕਿਸੇ ਨੇ ਲਿਖੇ ਚ ਸਹਾਈ ਨਹੀਂ ਹੋਣਾ ਆਪੋ ਆਪਣੇ ਕੱਤੇ ਹੋਏ ਕਰਮ ਕਮਉਂਦੇ ਕਰਦੇ ਨੂੰ ਪੁੱਛਦਾ ਰਿਆਂ ਹੁਣ ਤੀਜਾ ਸਾਡਾ ਬਚਨ ਮੰਨ ਲਈ ਹੁਣ ਨਾ ਕਿਸੇ ਨਾਲ ਸਲਾਹ ਕਰੀ ਕਹਿੰਦੇ ਮਹਾਰਾਜ ਹੁਕਮ ਕਰੋ ਸੱਜੇ ਪਾਤਸ਼ਾਹ ਨੇ ਬਚਨ ਕਹੇ ਕਹਿੰਦੇ ਸ਼ਮੀਰਿਆ ਕੱਲ ਨੂੰ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਦਾ ਵਾਟਾ ਤਿਆਰ ਹੋਣਾ ਹੈ ਜਾ ਬੰਦੂ ਕਿਸੇ ਇਸ਼ਨਾਨ ਕਰਕੇ ਅਮਰਤ ਸ਼ਕਲੇ ਕਿਸੇ ਨਾਲ ਸੁਣਾਣਾ ਜੇ ਸਲਾਹ ਕਰਨ ਪੈ ਗਿਆ ਇਹ ਰਹਿ ਜਾਣਾ ਜੇ ਸਲਾਹਾਂ ਚ ਪੈ ਗਿਆ ਇਹ ਦਿੱਤੋਂ ਹੋਣਾ ਨਹੀਂ ਹੈ ਕਰਨ ਕਹਿੰਦੇ ਕਿਸੇ ਨਾਲ ਸਲਾਹ ਨਾ ਕਰੀ ਉੱਥੇ ਆਪੋ ਆਪਣਾ ਲਿਖੈ ਬਚਨ ਮੰਨ ਲਈ ਉਹਨੇ ਕਿਹਾ ਮਹਾਰਾਜ ਸਤ ਵਚਨ ਉਹਨੇ ਘਰ ਨਹੀਂ ਕਿਸੇ ਨੂੰ ਦੱਸਿਆ ਅਗਲੇ ਦਿਨ ਉਹਨੇ ਕਿਸੇ ਇਸ਼ਨਾਨ ਕੀਤਾ ਅਤਿਸ਼ਾ ਦੇ ਕੋਲ ਪਹੁੰਚ ਗਿਆ ਸ਼ਖਰ ਦਪੈਰ ਦੀਵਾਨ ਹਜ਼ੂਰ ਦੇ ਉਸ ਦਿਨ ਅੰਮ੍ਰਿਤ ਸੰਚਾਰ ਹੋਇਆ ਉਹਨੇ ਖੰਡੇ ਵਾਟੇ ਦੀ ਪਾਲ ਸ਼ਕੀ ਤੁਹਾਡੇ ਚ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਹੈ ਉਹਨਾਂ ਨੂੰ ਪਤਾ ਹੈ ਪੰਜ ਚੁਲੇ ਭਰ ਕੇ ਕੇਸਾਂ ਚ ਪਾਉਂਦੇ ਨੇ ਔਰ ਪੰਜ ਪਿਆਰੇ ਬਾਅਦ ਚ ਕਹਿੰਦੇ ਭਾਈ ਅੱਜ ਕਿਸੇ ਇਸ਼ਨਾਨ ਨਾ ਕਰਿਓ ਅੰਮ੍ਰਿਤ ਸੰਜਿਆ ਕੱਲ ਸਵੇਰੇ ਉੱਠ ਕੇ ਕੇਸ ਧੋਇਓ ਅੱਜ ਤਹਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਅੰਮ੍ਰਿਤ ਪਾਨ ਕਰਾਇਆ ਹਜ਼ੂਰ ਕਲਗੀਧਰ ਪਾਤਸ਼ਾਹ ਆਪ ਅੰਮ੍ਰਿਤ ਸੰਚਾਰ ਵਿੱਚ ਲੱਗੇ ਝੁਲੇ ਭਰ ਕੇ ਪੰਜ ਕਿੱਸਾਂ ਵਿੱਚ ਪਾਏ ਉਸ ਭਾਈ ਸ਼ਮੀਰੇ ਦੇ ਪੰਜ ਝੁਲੇ ਭਰ ਕੇ ਸ਼ਕਾਇ ਉਹਨੂੰ ਅੰਮ੍ਰਿਤ ਦੇ ਬਹੁਤ ਸਿੱਖਾਂ ਨੇ ਅੰਮ੍ਰਿਤ ਪਾਨ ਕੀਤਾ ਸਭ ਚਲੇ ਗਏ ਸ਼ਮੀਰਾ ਜਦੋਂ ਅੰਮ੍ਰਿਤ ਸ਼ਕ ਤੇ ਰਾਤੀ ਘਰ ਗਿਆ ਤਾਂ ਸਾ ਸੰਗਤ ਉਹਨੂੰ ਨੀਂਦ ਨਾ ਪਈ ਅੱਧੀ ਰਾਤ ਤੋਂ ਉਹਨੂੰ ਭਿਆਨਕ ਸੁਪਨੇ ਆਉਣੇ ਇੱਕ ਸੁਪਨਾ ਆਇਆ ਉਹਦੀ ਛਾਤੀ ਉੱਤੇ ਸਭ ਭਾਗੇ ਪੈ ਗਏ ਦਰਦ ਤੇ ਉੱਠ ਗਿਆ ਫਿਰ ਪਾਣੀ ਪੀਤਾ ਘੜੇ ਚੋਂ ਫਿਰ ਥੋੜਾ ਜਿਹਾ ਵਿਖਿਆ ਜੇ ਤਾਂ ਰਾਤ ਬਹੁਤ ਪਈ ਹੈ ਫਿਰ ਸੌਂ ਗਿਆ ਫਿਰ ਲੰਬੜ-ਵੱਡ ਵੱਡ ਖਾਣ ਲੱਗ ਪਈਆਂ ਫਿਰ ਉਹਨੂੰ ਕਦੇ ਕੋਈ ਜਾਨਵਰ ਕਦੇ ਕੋਈ ਉਹਨੂੰ ਡਰਾਉਣੇ ਸੁਪਨੇ ਆਉਂਦੇ ਡੱਕ ਦਰਦ ਮੰਚਾ ਆਵੇ ਕਦੇ ਇੰਦਾਂ ਦੇ ਸੁਪਨੇ ਨਹੀਂ ਆਏ ਗੁਰੂ ਦਾ ਅੰਮ੍ਰਿਤ ਪਾਨ ਕੀਤਾ ਹੈ ਅੱਜ ਕੀ ਹੋ ਜਾਏ ਅੱਧੀ ਰਾਤ ਤੋਂ ਡਰਾਣੇ ਉਹਨੂੰ ਸੁਪਨੇ ਆਉਣੇ ਸ਼ੁਰੂ ਹੋਏ ਡਰਦਾ ਰਿਹਾ ਡਰਦਾ ਰਿਹਾ ਫਿਰ ਅਮਰਤ ਵਿੱਲਾ ਹੋਇਆ ਉੱਠ ਕੇ ਕੇ ਸੀਸ਼ਨਾਣ ਕੀਤਾ ਗੁਰੂ ਗੁਰੂ ਜਪਿਆ ਦਿਨ ਚੜਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆ ਗਿਆ ਸਾਰਾ ਦਿਨ ਸੇਵਾ ਕੀਤੀ ਸੰਗਤ ਦੀ ਦੀਵਾਨ ਸਜੇ ਅੱਜ ਪਾਤਸ਼ਾਹ ਨੇ ਕਿਹਾ ਭਾਈ ਅੱਜ ਅਸੀਂ ਅੱਗੇ ਚਲੇ ਜਾਂਦੇ ਭਾਈ ਅੱਜ ਅਸੀਂ ਜਾਣੇ ਸੰਤਨ ਨੂੰ ਛੁੱਟੀਆਂ ਦੇਣੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਸਾਰਿਆਂ ਨੂੰ ਪਿਆਰ ਦਿੰਦਿਆਂ ਅਸੀਸ ਦਿੰਦਿਆਂ ਤੁਰਨ ਲੱਗੇ ਜਦੋਂ ਮਹਾਰਾਜ ਘੋੜੇ ਤੇ ਸਵਾਰ ਹੋਣ ਲੱਗੇ ਬਾਦਸ਼ਾਹ ਦੇ ਘੋੜੇ ਦੇ ਕੋਲ ਭਾਈ ਸ਼ਮੀਰ ਆੜਾ ਮਰ ਨੇ ਇੱਕ ਵਾਰ ਨਜ਼ਰ ਮਾਰੀ ਕੋ ਨਜ਼ਰ ਪਾ ਕੇ ਕਿਆ beta ਠੀਕ ਹੋ ਅੱਖਾਂ ਭਰ ਕੇ ਰੋ ਪਿਆ ਹੱਥ ਜੋੜ ਕੇ ਕਹਿੰਦਾ ਸੱਚੇ ਬਾਦਸ਼ਾਹ ਮਹਾਰਾਜ ਮੈਨੂੰ 14 ਜਨਮਾਂ ਜਨਾ ਪਾਇਓ ਮੁਕਤ ਕਰ ਦਿਓ ਬਾਦਸ਼ਾਹ ਪਤਾ ਨਹੀਂ ਜ਼ਿੰਦਗੀ ਦੁਆਰਾ ਤੁਹਾਡੇ ਦਰਸ਼ਨ ਹੋਣ ਜਾਣਾ ਪਾਤਸ਼ਾਹ ਬੇਈ ਸ਼ਮੀਰਿਆ ਸੁਪਨੇ ਆਏ ਸੀ ਰਾਤੀ ਡਰਾਉਣੇ ਕਹਿੰਦਾ ਹਾਂ ਮਹਾਰਾਜ ਸੁਪਨੇ ਆਏ ਸੀ ਤੁਸੀਂ ਸੁਪਨੇ ਵਾਰੇ ਵੀ ਜਾਣਦੇ ਹੋ ਪਾਤਸ਼ਾਹ ਕਹਿੰਦੇ ਹਾਂ ਸ਼ਮੀਰਿਆ ਤੈਨੂੰ ਕਦੇ ਇੱਲਾਂ ਦੇ ਕਦੇ ਸੱਪਾਂ ਦੇ ਸੁਪਨੇ ਆਉਂਦੇ ਰਹੇ ਰਾਤ ਤੂੰ ਸੁੱਤਾ ਨਹੀਂ ਇਹ ਸਾਨੂੰ ਪਤਾ ਹੈ ਕਹਿੰਦੇ ਹਾਂ ਮਹਾਰਾਜ ਰਾਤੀ ਸੁਪਨੇ ਬਹੁਤ ਡਰਾਉਣੇ ਆਏ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਬਸ ਸ਼ਮੀਰਿਆ ਹੁਣ ਕਿਹੜੇ 14 ਜਨਮਾਂ ਦੀ ਗੱਲ ਕਰਨੇ ਓਏ ਤੇਰੇ 14 ਦੇ 14 ਜਨਮ ਰਤੀ ਸੁਪਨੇ ਵਿੱਚ